ਦੋਸਤੋ ਇਸ ਵਕਤ ਅਸੀਂ ਖੜੇ ਆ ਬੜਾ ਹੀ ਇਤਿਹਾਸਿਕ ਸਥਾਨ ਹੈ ਸੰਤ ਬਾਬਾ ਅਤਰ ਸਿੰਘ ਜੀ ਦੀ ਯਾਦ ਵਿੱਚ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਖੜਾ ਹੈ ਉੱਥੇ ਲੱਗੇ ਪਿੱਛੇ ਇੱਕ ਅਖੌਤੀ ਬਦਲਾਵ ਭਗਵੰਤ ਮਾਨ ਨੇ ਇੱਕ ਮੈਡੀਕਲ ਕਾਲਜ ਦਾ ਨੀ ਪੱਥਰ ਰੱਖਿਆ ਸੀਗਾ ਤੁਸੀਂ ਪੜ੍ਹ ਸਕਦੇ ਹੋ ਸਰਦਾਰ ਭਗਵੰਤ ਮਾਨ ਪਹਿਲਾਂ ਤਾਂ ਸਿੰਘ ਹੈ ਨਹੀਂ ਜੀ ਹੈ ਮਸਤੂਆਣਾ ਸਾਹਿਬ ਦੀ ਗੱਲ ਕਰ ਰਿਹਾ ਲੇਕਿਨ ਇੱਥੇ ਸਿੰਘ ਹੈ ਨਹੀਂ ਇਹ ਸਰਦਾਰ ਸਿੱਖ ਕਵਾ ਕੇ ਚੰਗੀ ਤਰ੍ਹਾਂ ਖੁਸ਼ ਨਹੀਂ ਸਿੰਘ ਕਵਾ ਕੇ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਸੰਤ ਅਤਰ ਸਿੰਘ ਸਟੇਟ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਮਸਤੂਆਣਾ ਸਾਹਿਬ ਸੰਗਰੂਰ ਦਾ ਨੀ ਪੱਥਰ ਜਿਹੜਾ ਕਹਿੰਦਾ ਹੁੰਦਾ ਸੀਗਾ ਕਿ ਝੋਟੇ ਖੁਰਕ ਕਰਨਗੇ ਆਣ ਕੇ ਨੀ ਪੱਥਰ ਖੜੇ ਨੇ ਬਾਦਲਾਂ ਦੇ ਤੇ ਕੈਪਟਨਾਂ ਦੇ ਉਥੇ ਝੋਟ ਝੋਟੇ ਖੁਰਕਦੇ ਨੇ ਹੁਣ ਸਾਨੂੰ ਝੋਟਾ ਲੱਭਿਆ ਨਹੀਂ ਤਾਂ ਝੋਟਾ ਵੀ ਤੁਹਾਨੂੰ ਦਿਖਾ ਦੇਣਾ ਸੀਗਾ ਮਿਤੀ 5 8 2022 ਨੂੰ ਆਪਣੇ ਘਰ ਕਮਲਾ ਨਾਲ ਰੱਖਿਆ ਹੁਣ ਮੇਰੇ ਨੇੜੇ ਆਜੋ ਜਰਾ ਮੈਂ ਭਗਵੰਤ ਮਾਨ ਤੈਨੂੰ ਪੁੱਛਣਾ ਚਾਹੁੰਦਾ ਕਿ ਤੂੰ ਸਭ ਦੀਆਂ ਸਭ ਨੂੰ ਮਜ਼ਾਕ ਕਰਦਾ ਛੇਡਾਂ ਕਰਦਾ ਨੀ ਪੱਥਰਤਾ ਜੀ ਇਹ ਰੱਖ ਦੇਣ ਲਈ ਲੀਡਰ ਸਾਡਾ ਮੌਕਾ ਆਊਗਾ ਅਸੀਂ ਨੀ ਪੱਥਰ ਰੱਖਾਂਗੇ ਅਸੀਂ ਮਿਸਤਰੀਆਂ ਕੋਲੋਂ ਲਖਾਇਆ ਕਰਾਂਗੇ ਕਾਰੀਗਰਾਂ ਕੋਲੋਂ ਲਖਾਇਆ ਕਰਾਂਗੇ ਕਿਉਂਕਿ ਉਹ ਕਰਦੇ ਨੇ ਅੱਛਾ ਇਹ ਮੈਡੀਕਲ ਕਾਲਜ ਕੋ ਛੋਟਾ ਮੋਟਾ ਪ੍ਰੋਜੈਕਟ ਹੈਗਾ ਔਰ ਇਦਾਂ ਦੇ ਮੇਰੇ ਵੀਰੋ ਸੋळा ਨਹੀਂ ਪੱਥਰ ਰੱਖੇ ਭਗਵੰਤ ਮਾਨ ਨੇ ਸਾਰੇ ਪੰਜਾਬ ਚ ਘੁੰਮ ਘੁੰਮ ਕੇ ਹੈਲੀਕਾਪਟਰ ਤੇ ਚੜ ਚੜ ਕੇ ਇੱਕ ਵੀ ਨਹੀਂ ਬਣ ਸਕਿਆ ਆ ਪਹਿਲਾ ਨੀ ਪੱਥਰ ਦਾ ਹਾਲ ਦਿਖਾਇਓ ਉਜੜਿਆ ਹੋਇਆ ਜੀ ਆ ਦਿਖਾਓ ਆ ਦੇਖ ਲਓ ਸਾਰੇ ਹਾਲਤ ਕੀ ਆ ਥੱਲੇ ਆ ਭਖੜਾ ਉੱਗਿਆ ਹੋਇਆ ਸਾਰੇ ਬੁਰੀ ਹਾਲਤਾਂ ਚਲੋ ਹੋਰ ਨਹੀਂ ਕੁਛ ਉਹ ਸ਼ਰਮ ਕਰ ਲੈਂਦਾ ਆਪਣੇ ਨੀ ਪੱਥਰ ਨੂੰ ਸਵਾਰ ਕੇ ਰੱਖ ਲੈਂਦਾ ਇੱਥੇ ਕੋ ਚਾਰ ਇੱਟਾਂ ਚੰਗੀਆਂ ਰੱਖ ਕੇ ਸਾਫ਼ ਮੇਨਟੇਨ ਕਰ ਲੈਂਦਾ ਵੀ ਜਿੰਨੀ ਦੇਰ ਕਾਲਜ ਕਾਲਜ ਤਾਂ ਤੂੰ ਬਣਾਉਣਾ ਨਹੀਂ ਗਾ ਉਹ ਤਾਂ ਸਾਨੂੰ ਪਤਾ ਵਾ ਹੁਣ ਇੱਧਰ ਆਓ ਲੱਗੇ ਜ਼ਰਾ ਕਿਉਂ ਨਹੀਂ ਬਣ ਰਿਹਾ ਕਾਲਜ ਇਹ ਬਹਾਨਾ ਬਣਾ ਰਿਹਾ ਵਾ ਦੋਸਤੋ ਮੈਂ ਸਾਰੀ ਦੁਨੀਆ ਚ ਬੈਠਿਆਂ ਨੂੰ ਕਹਿੰਦਾ ਜਿਹੜੇ ਬਹਾਨੇ ਸਾਜ਼ ਲੋਕ ਹੁੰਦੇ ਨਾ ਜਿਨ੍ਹਾਂ ਜ਼ਿੰਦਗੀ ਚ ਕੰਮ ਨਹੀਂ ਕਰਨਾ ਸਿਰਫ ਚੁਟਕਲੇ ਸੁਣਾਉਣੇ ਨੇ ਦੂਜਿਆਂ ਨੂੰ ਮਜ਼ਾਕ ਕਰਨਾ ਵਾ ਟਿੱਚਰਾ ਕਰਨੀਆਂ ਨੇ ਹੁਣ ਸੁਣੋ ਕਹਾਣੀ ਕੀ ਵੈਸੇ ਤਾਂ 16 ਦੇ 16 ਹੀ ਨਹੀਂ ਬਣੇ ਪਰ ਇਹਦਾ ਬਹਾਨਾ ਕੀ ਬਣਾਇਆ ਕਿ ਜੀ ਇੱਥੇ ਜਿਹੜਾ ਟਰਸਟ ਹੈ ਜਿਹੜਾ ਸੰਤ ਬਾਬਾ ਅਤਰ ਸਿੰਘ ਜੀ ਦਾ ਮਸਤੂਆਣਾ ਸਾਹਿਬ ਦਾ ਟਰਸਟ ਹੈ ਇਹ ਢੀਂਸਿਆਂ ਦੇ ਕੰਟਰੋਲ ਵਿੱਚ ਹੈ ਜੀ ਉਹ ੜਿੱਕਾ ਪਾ ਰਹੇ ਨੇ ਜੀ ਉਹ ਸਾਡਾ ਮੈਡੀਕਲ ਕਾਲਜ ਨਹੀਂ ਬਣ ਦਿੰਦੇ ਹਾਲਾਂਕਿ ਸਾਦੇ ਸ਼ਬਦਾਂ ਵਿੱਚ ਮੈਂ ਕਹਿਣਾ ਚਾਹੁੰਦਾ ਪਹਿਲੀ ਗੱਲ ਤਾਂ ਕਿ ਇਹ 25 ਏਕੜ ਜ਼ਮੀਨ ਸੰਗਰੂਰ ਜ਼ਿਲ੍ਹੇ ਵਿੱਚ ਕਿਤੇ ਵੀ ਨਹੀਂ ਲੱਭੀ ਭਗਵੰਤ ਜੀ ਨੂੰ ਸਾਰੀਆਂ ਪੰਚਾਇਤਾਂ ਕੋਲ 2-2 10-100 ਕਿੱਲਾ ਪੰਚਾਇਤ ਦੀ ਜ਼ਮੀਨ ਆ ਉਹ ਵੀ ਕਿਸੇ ਹੋਰ ਪਿੰਡ ਦੀ ਜ਼ਮੀਨ ਆ ਸੜਕੋਂ ਪਰਲੇ ਪਾਸੇ ਪੰਚਾਇਤ ਦੀ ਜ਼ਮੀਨ ਲੈ ਕੇ ਜੇ ਤੁਸੀਂ ਬਣਾਉਣਾ ਹੋਵੇ ਜੇ ਤੁਹਾਡੀ ਜੇ ਤੁਹਾਡਾ ਇਰਾਦਾ ਨੇਕ ਹੁੰਦਾ ਦੋਆਂ ਸਾਲਾਂ ਚ ਆ 22 ਦਾ 8 22 ਦਾ ਨਹੀਂ ਪੱਥਰ ਨਾ ਖੜਾ ਹੁੰਦਾ ਇੱਥੇ ਇੱਥੇ ਮੈਡੀਕਲ ਕਾਲਜ ਦੀ ਬਿਲਡਿੰਗ ਬਣ ਚੁੱਕੀ ਹੁੰਦੀ ਬੱਚੇ ਪੜ੍ਹ ਰਹੇ ਹੁੰਦੇ ਬਿਕਾਉਜ਼ ਤੁਸੀਂ ਬਣਾਉਣਾ ਹੀ ਨਹੀਂ ਸੀਗਾ ਤੁਸੀਂ ਢੀਂਸਾ ਸਾਹਿਬ ਦੇ ਉੱਤੇ ਤੇ ਸੰਤ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਦੇ ਟਰਸਟ ਦੇ ਜੜ ਦਿੱਤਾ ਆ ਹੁਣ ਸੁਣੋ ਆਓ ਇਧਰ ਲਾਗੇ ਦੇਖੋ ਆ ਮੈਂ ਦਸਤਾਵੇਜ਼ ਤੁਹਾਨੂੰ ਦਿਖਾ ਰਿਹਾ ਵਾਂ ਇਹ ਹੈਗੇ ਨੇ ਹਾਈ ਕੋਰਟ ਵਿੱਚ ਜਿਹੜੇ ਇਸ ਟਰਸਟ ਨੇ ਦਿੱਤੇ ਨੇ ਦਸਤਾਵੇਜ਼ ਆ ਸੁਣੋ ਆਓ ਜੀ ਇਹ ਹਾਈ ਕੋਰਟ ਦੇ ਵਿੱਚ ਸਾਰਾ ਕੇਸ ਆ ਇਨ ਦਾ ਆਨਰੇਬਲ ਹਾਈ ਕੋਰਟ ਪੰਜਾਬ ਹਰਿਆਣਾ ਆ ਆ ਨੰਬਰ ਦਿੱਤਾ ਹੋਇਆ ਸਾਰਾ ਅੱਛਾ ਆ ਲਿਸਟ ਆਵ ਇਵੈਂਟਸ ਸਰ ਕੀ ਕੀਤਾ ਲਿਸਟ ਆਫ ਇੰਡੈਕਸ ਲਿਸਟ ਆਫ ਇਵੈਂਟਸ ਮਸਤਵਾਨਾ ਸਾਹਿਬ ਮੈਡੀਕਲ ਕਾਲਜ ਕੇਸ ਕਰੰਟ ਸਟੇਟਸ 10 ਮਈ 2023 ਨੂੰ ਜਿਹੜਾ ਐਪਲੀਕੇਸ਼ਨ ਸੀ ਗੁਰਦੁਆ ਗੁਰੂ ਸਾਗਰ ਮਸਤਵਾਨਾ ਟਰਸਟ ਨੇ 10 ਮਈ 23 ਚ ਆਪਣਾ ਕੌਨਸੈਂਟ ਦਿੱਤਾ ਇਨ ਕੋਰਟ ਮੇ ਰਿਗਾਰਡਿੰਗ ਕੌਨਸੈਂਟ ਆਫ ਗੁਰੂ ਸਾਗਰ ਮਸਤਵਾਨਾ ਟਰਸਟ ਟੂ ਸਪੇਅਰ 25 ਏਕੜ ਲੈਂਡ ਫਾਰ ਦਾ ਮੇਨ ਕੇਸ ਪੈਂਡਿੰਗ ਇਨ ਆਨਰੇਬਲ ਹਾਈ ਕੋਰਟ ਬਿਟਵੀਨ ਗੁਰਸੋਰ ਗੁਰੂ ਸਾਗਰ ਮਸਤਵਾਨਾ ਟਰਸਟ ਐਂਡ ਐਸਟੀਪੀਸੀ for the construction of medical college where the foundation stone has been laid down by honorable cm bhagwant maan ji ek wari dasda tonu ke 10 may da ek saal piche ida halfnama de chuka consent a trust jada bhagwant maan kehnda ke sade nal sanu banawan nahi denda hids agge aajo 10 may 2023 nu affidavit by secretary of trust that is jaswant singh khehra submitted in the high court endorsing the above application jo consent utthe ditta ਟਰਸਟ ਦੇ ਸੈਕਟਰੀ ਨੇ ਕਿਹਾ ਕਿ ਮੈਂ ਸਹਿਮਤ ਹਾਂ ਉਹਦੇ ਨਾਲ 1 ਫਰਵਰੀ 2013 ਮਿੰਟਸ ਆਫ ਮੀਟਿੰਗ ਕੰਪਰਾਈਜ਼ਿੰਗ 21 2 23 ਹੈਲਡ ਬਿਟਵੀਨ ਰਿਪਰੈਜ਼ੈਂਟੇਟਿਵਸ ਆਫ ਸੰਯੁਕਤ ਕਿਸਾਨ ਸੰਯੁਕਤ ਕਿਸਾਨ ਮੋਰਚਾ ਤੇ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਸੰਯੁਕਤ ਐਸਕੇਐਮ ਨੇ ਕਿ ਇਹਦਾ ਮਸਲੇ ਦਾ ਹੱਲ ਨਿਕੜਾ ਜਾਵੇ 27 ਮਾਰਚ 23 ਕਾਪੀ ਆਫ ਲੈਟਰ ਰਿਟਨ ਬਾਈ ਸੈਕਟਰੀ ਗੁਰਸਵਾਗਰ ਗੁਰਸਾਗਰ ਮਸਤੂਆਣਾ ਟਰਸਟ ਟੂ ਪ੍ਰੈਜ਼ੀਡੈਂਟ ਐਸਜੀਪੀਸੀ ਰਿਕੁਐਸਟਿੰਗ ਹਿਮ ਟੂ ਗਿਵ ਕੰਸੈਂਟ ਟੂ ਸਪੇਅਰ 25 ਏਕੜ ਲੈਂਡ ਫਰਮ ਦਾ ਮੇਨ ਕੇਸ ਕਿਉਂਕਿ ਐਸਜੀਪੀਸੀ ਦਾ ਵੀ ਇਸ ਜ਼ਮੀਨ ਦੇ ਨਾਲ ਮਸਲਾ ਸੀਗਾ ਤੇ ਗੁਰੂ ਸਾਗਰ ਮਸਤੂਆਣਾ ਟਰਸਟ ਐਸਜੀਪੀਸੀ ਨੂੰ ਵੀ ਲਿਖ ਰਿਹਾ ਕਿ ਅਸੀਂ ਕੰਸੈਂਟ ਦਿੱਤਾ ਤੁਸੀਂ ਵੀ ਕਿਰਪਾ ਕਰਕੇ 10 ਅਪ੍ਰੈਲ 23 ਨੂੰ ਰੈਜ਼ੋਲੂਸ਼ਨ ਆਫ ਐਸਜੀਪੀਸੀ ਡੇਟਿਡ 10 4 23 ਬਾਏ ਵਿਚ ਕੰਸੈਂਟ ਹੈਡ ਬੀਨ 기ਵਨ ਟੂ ਸਪੇਅਰ 25 ਏਕਰ ਲੈਂਡ ਫਰੋਮ ਮੇਨ ਕੇਸ ਇਨ ਰਿਸਪੌਂਸ ਟੂ ਟਰਸਟ ਲੈਟਰ ਲੈਟਰ ਆਫ ਐਸਜੀਪੀਸੀ ਟੂ ਟਰਸਟ ਇਨ ਰਿਸਪੌਂਸ ਟੂ ਲੈਟਰ ਰਿਟਨ ਬਾਏ ਸਿਕਟਰ ਗੁਰੂ ਸਾਗਰ ਆ ਮਾਸਤੂਰਨ ਸਾਹਿਬ ٹرسٹ ਨੇ ਵੀ ਦਿੱਤੀ ਮਨਜ਼ੂਰੀ ਹਾਈ ਕੋਰਟ ਵਿੱਚ ਐਫੀਡੇਵਿਟ ਵੀ ਫਾਈਲ ਕਰਤਾ ਔਰ ਐਸਜੀਪੀਸੀ ਨੇ ਵੀ ਉੱਥੇ ਆਗਿਆ ਦੇ ਦਿੱਤੀ ਲੇਕਿਨ ਫਿਰ ਵੀ ਭਗਵੰਤ ਮਾਨ ਬਹਾਨੇ ਬਾਜ਼ੀ ਕਰਕੇ ਆ ਹਾਈ ਕੋਰਟ ਦੇ ਸਾਰੇ ਕਾਗਜ਼ ਮੇਰੇ ਕੋਲ ਰੈਟ ਪਟੀਸ਼ਨ ਦੇ ਮੇਰੇ ਕਾਗਜ਼ ਨੇ ਦੋਸਤੋ ਕਹਾਣੀ ਕੀ ਆ ਕਿ ਇਹ ਬੰਦੇ ਇਹਨਾਂ ਨੂੰ ਸਰਕਾਰ ਮਿਲ ਗਈ ਆਸਾਨ ਜੇ ਤਰੀਕੇ ਨਾਲ ਲੋਕਾਂ ਨੇ ਹਵਾ ਚਲਦੀ ਸੀਗੀ ਧੜਾ ਧੜ ਵੋਟਾਂ ਪਾਤੀਆਂ ਇਹਨਾਂ ਨੂੰ ਕਿਸੇ ਵੋਟਰ ਦੀ ਕਦਰ ਨਹੀਂ ਇਹਨਾਂ ਨੂੰ ਕਿਸੇ ਫਾਇਦੇ ਦਾ ਕੋਈ ਚੇਤਾ ਨਹੀਂਗਾ ਇਹ ਸਭ ਨੂੰ ਲੋਕਾਂ ਨੂੰ ਪੰਜਾਬੀ ਚ ਕਹਿੰਦੇ ਮੂਰਖ ਸਮਝਦੇ ਨੇ ਬਸ ਨਹੀਂ ਪੱਥਰ ਰੱਖਤਾ ਅਸੀਂ 16 ਨਹੀਂ ਪੱਥਰ ਰੱਖਤੇ ਔਰ ਅਸੀਂ ਮੈਡੀਕਲ ਕਾਲਜ ਬਣ ਗਿਆ ਆ ਸਾਡੇ ਬਜਟ ਦੇ ਸਪੀਚ ਵਿੱਚ ਜਿਹੜਾ ਗਵਰਨਰ ਐਡਰੈਸ ਆ ਉਹਦੇ 16 ਮੈਡੀਕਲ ਕਾਲਜ ਦਾ ਪਿਛਲੇ 3 ਸਾਲ ਤੋਂ ਜ਼ਿਕਰ ਆਈ ਜਾਂਦਾ ਤੀਸਰਾ ਬਜਟ ਆ ਗਿਆ 1 2 3 ਲੇਕਿਨ ਮੈਡੀਕਲ ਕਾਲਜ ਦੀ ਅਸਲੀਅਤ ਆ ਕਿ ਤੁਸੀਂ ਦੇਖ ਸਕਦੇ ਹੋ ਆ ਪਿੱਛੇ ਹੋਇਆ ਜ਼ਰਾ ਆ ਦੇਖ ਲਓ ਜੀ ਕੀ ਹਾਲ ਉਹ ਜੜਿਆ ਪਿਆ ਵਾ ਆ ਇਟਾਂ ਵੀ ਦਿਖਾ ਦੇ ਕਿਦਾਂ ਕੀ ਹਾਲਤ ਕੀਤੀ ਪਿਆ ਦੇ ਆ ਆ ਲੈ ਭਗਵੰਤ ਚੱਕ ਆਪਣਾ ਆ ਬਦਲਾਵ ਦਾ ਨਹੀਂ ਪੱਥਰ ਆ ਦੇ ਪਿੱਛੇ ਥੱਲੇ ਉਹ ਪਿੱਛੇ ਦਿਖਾਈ ਉਹ ਕਿਦਾਂ ਕੀ ਉਹ ਅੱਕ ਵੀ ਦੇਖ ਲਓ ਪਰੇ ਆ ਦੇਖ ਲਓ ਤੁਹਾਡੇ ਸਾਹਮਣੇ ਇੱਧਰ ਆਇਓ ਜਰਾ ਦੋਸਤੋ ਮੈਂ ਇੱਥੇ ਇਸ ਕਰਕੇ ਆਇਆ ਵਾਂ ਮੈਂ ਫਿਰ ਕਹਿਣਾ ਚਾਹੁੰਦਾ ਕਿ ਜਿਸ ਬੰਦੇ ਨੇ ਜਿਹਦੇ ਚ ਕੀ ਕਹਿੰਦੇ ਹੁੰਦੇ when there is a will there is a way when there is a will there is a way ਸਭ ਹਰ ਚੀਜ਼ ਦਾ ਹੱਲ ਹੈ